ਪੈਣੀ ਬਹਾਦਰ ਦਾ ਬੰਨ ਟੁੱਟਣ ਕੰਨ ਹਾਲਾਤ ਬੇਕਾਬੂ ਆਰਜੀ ਵਨ ਟੁੱਟਣ ਕੰਨ ਲੋਕਾਂ ਵਿੱਚ ਆਫੜਾ ਤਫੜੀ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਮਿੰਨੀ ਸ਼੍ਰੀਲੰਕਾ ਵਜੋਂ ਜਾਣੇ ਜਾਂਦੇ ਬਾਉਪੁਰ ਖੇਤਰ ਦੇ ਨਜ਼ਦੀਕ ਪੈਣੀ ਬਹਾਦਰ ਸਿੰਘ ਅਜ ਤੜਕ ਸਰ ਕਿਸਾਨਾਂ ਵੱਲੋਂ ਲਗਾਇਆ ਗਿਆ ਆਰਜੀ ਵਨ ਟੁੱਟਣ ਕੰਨ ਹਾਲਾਤ ਵਿਗੜਦੇ ਦਿਖਾਈ ਦੇ ਰਹੇ ਹਨ ਬੰਨ ਟੁੱਟਣ ਕਰਕੇ ਪਾਣੀ ਸੜਕਾਂ ਦੇ ਉੱਤੇ ਆ ਗਿਆ ਹੈ ਪਿੰਡਾਂ ਦੇ ਵਿੱਚ ਇਹ ਪਾਣੀ 2-2 3-3 ਫੁੱਟ ਤੱਕ ਚੜ ਗਿਆ ਹੈ ਅਗਰ ਹਾਲਾਤ ਇਹੀ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਕਾਂ 16 ਤੋਂ 20 ਪਿੰਡ ਪ੍ਰਭਾਵਿਤ ਹੋਣਗੇ ਜਿਸ ਵਿੱਚ 2000 ਦੇ ਕਰੀਬ ਆਬਾਦੀ ਰਹਿੰਦੀ ਹੈ ਅਤੇ 4 ਤੋਂ 5000 ਏਕੜ ਦੇ ਕਰੀਬ ਫਸਲ ਖਰਾਬ ਹੋਣ ਦਾ ਖਾਦਸ਼ਾ ਜਤਾਇਆ ਜਾ ਰਿਹਾ ਹੈ ਦੂਸਰੇ ਪਾਸੇ ਸੁਲਤਾਨਪੁਰ ਲੋਧੀ ਦੇ ਵਿਧਾਇਕ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਬੰਨ ਬੰਨਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਅਤੇ ਲੋਕਾਂ ਵੱਲੋਂ ਵੀ ਇਹ ਕੋਸ਼ਿਸ਼ਾਂ ਵਿੱਚ ਸਹਿਯੋਗ ਦਿੱਤਾ ਜਾ ਰਿਹਾ ਹੈ ਗਰਾਊਂਡ ਜ਼ੀਰੋ ਤੋਂ ਸਾਰੀ ਹਕੀਕਤ ਦਿਖਾਈ ਸਾਡੀ ਟੀਮ ਨੇ ਸਾਡਾ ਲਗਾ ਹਾਂ ਜੀ ਮੈਂ ਸਾਬਕਾ ਸਰਪੰਚ ਪਿੰਡ ਪਸਨ ਕਦੀਮ ਜੀ ਜਿਹੜਾ ਅੱਜ ਸਾਡੇ ਹਾਲਾਤਾਂ ਵਾਸਤੇ ਅਸੀਂ ਤਾਂ ਪਹਿਲਾਂ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਹਾਲਾਤਾਂ ਵਾਸਤੇ ਸਾਨੂੰ ਇੱਥੇ ਸਾਡੀਆਂ ਲੋਕਾਂ ਤੱਕ ਆਵਾਜ਼ ਬਣਨ ਵਾਸਤੇ ਸਾਡੇ ਪੱਤਰਕਾਰ ਵੀਰ ਇੱਥੇ ਆਏ ਆ ਤੇ ਸਾਡੇ ਹਾਲਾਤ ਤਾਂ ਬਹੁਤ ਮਾੜੇ ਆ ਜੀ ਇਸ ਟਾਈਮ ਅਸੀਂ ਸਵੇਰ ਦੇ ਉਸ ਬੰਨ ਨੂੰ ਬੰਨਣ ਵਾਸਤੇ ਜਿੰਨੇ ਸਾਡੇ ਪਿੰਡ ਆ 16 17 ਪਿੰਡ ਜਿਹੜੇ ਇਸ ਟਾਈਮ ਪਾਣੀ ਦੀ ਲਪੇਟ ਵਿੱਚ ਆਏ ਹੋਏ ਆ ਤੇ ਅਸੀਂ ਤਾਂ ਪਹਿਲਾਂ ਹੀ ਡੁੱਬੇ ਪਏ ਆ ਜੀ ਅਹੀਂ ਤੋਂ 2023 ਦੇ ਵਿੱਚ ਹੁਣ ਆਕੇ ਮਾੜੇ-ਮੋٹے ਪੈਰਾਂ ਸਿਰ ਹੋਏ ਸੀਗੇ ਆਹ ਫਸਲ ਜੇ ਸਾਡੀ ਲੱਗਦੀ ਤੇ ਅਸੀਂ ਮਾੜਾ-ਮੋਟਾ ਆਪਦਾ ਗੁਜ਼ਾਰਾ ਕਰਨ ਜੋਗੇ ਹੋਣਾ ਸੀ ਪਰ ਜਿਹੜੀ ਐਸ ਟਾਈਮ ਸਾਡੇ ਤੇ ਮਾਰ ਪੱਜੀ ਆ ਜਿਹੜਾ ਬਿਆਸ ਦਰਿਆ ਦਾ ਗਾੜੀ ਰੀਲਿਸ ਨਹੀਂ ਪਾਣੀ ਕੀਤਾ ਜਾਂਦਾ ਤੇ ਇਹਦੇ ਕਰਕੇ ਸਾਡੀਆਂ ਜਿਹੜੀਆਂ ਫਸਲਾਂ 16-17 ਪਿੰਡ ਜਿਹੜੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਆ ਚਾਰੇ ਪਾਸੇ ਪਾਣੀ ਪਾਣੀ ਦੀਦਾ ਕੋਈ ਸੁਰੱਖਿਆ ਥਾਂ ਨਹੀਂ ਸਾਨੂੰ ਦੀਦਾ ਅਸੀਂ ਬੱਚੇ ਕਿੱਥੇ ਕੱਢਨੇ ਆਪਦੇ ਬਜ਼ੁਰਗ ਕਿੱਥੇ ਕੱਢਨੇ ਆ ਅਸੀਂ ਮਾਲ ਡੰਗਰ ਕਿੱਥੇ ਕੱਢਣਾ ਕੋਈ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਮਾਲੀ ਸਹਾਤਾ ਸਿਰ ਤੇ ਇੱਥੇ ਫੋਟੋਆਂ ਲਵਾ ਕੇ ਜਿੰਨੇ ਵੀ ਲੀਡਰ ਆਏ ਇਹ ਕਹਿੰਨੇ ਕਿ ਫੋਟੋਆਂ ਨਾਲ ਲਵਾਓ ਸਾਡੀ ਮਦਦ ਕਰੋ ਜਿੰਨੀ ਬਣ ਸਕਦੀ ਹੈ ਮਦਦ ਕਰੋ ਸਾਡੇ ਪਸ਼ੂਆਂ ਦਾ ਬੁਰਾ ਹਾਲ ਸਾਡੇ ਜਵਾਕਾਂ ਦਾ ਬੁਰਾ ਹਾਲ ਤੇ ਸਾਡੇ ਇਲਾਕੇ ਦੇ ਸਾਡੇ ਘਰਾਂ 'ਚ ਪਾਣੀ ਵੜ ਗਿਆ ਅਸੀਂ ਖਾਣ ਜੋਗੀ ਕਣਕ ਉਹ ਆਪਦੇ ਕੋਠਿਆਂ ਤੇ ਚੜਾਉਣ ਦੇ ਆ ਤੇ ਅਸੀਂ ਬੰਨ ਬੰਨੀ ਹੈ ਕਿ ਅਸੀਂ ਆਪਦੇ ਜਵਾਗ ਜੱਲਾ ਸੰਭੀਏ ਪ੍ਰਸ਼ਾਸਨ ਨੂੰ ਜੇ ਕੈਂਪ ਕੋਈ ਬਣਾਉਣਾ ਵਾ ਤੁਰੰਤ ਪਾਣ ਰੀਲੀਜ਼ ਕਰਾਓ ਕੋਈ ਹੁੰਦੇ ਆ ਸਰਕਾਰਾਂ ਵੱਲੋਂ ਆਏ ਜਾਂਦੇ ਆ ਪ੍ਰਸ਼ਾਸਨ ਕੋਈ ਸਾਨੂੰ ਕੈਂਪ ਨਹੀਂ ਦੀਦਾ ਕਿੱਥੇ ਸਾਨੂੰ ਰਾਤ ਨੂੰ ਰੱਖਣਾ ਜੇ ਕਿੱਥੇ ਹੀ ਗੁਜ਼ਾਰਾ ਕਰਨਾ ਕਿੱਥੇ ਸਾਡਾ ਖਾਣ ਪੀਂਦਾ ਅਸੀਂ ਤਾਂ ਧੰਨਵਾਦ ਕਰਦੇ ਆਂ ਬਾਬੇ ਸ੍ਰਿਹਾਲੀ ਸਾਹਿਬ ਵਾਲਿਆਂ ਮਹਾਂਪੁਰਖ ਬਾਬੇ ਸੁਖਾ ਸਿੰਘਾ ਦਾ ਜਿਨ੍ਹਾਂ ਦਾ ਸਵੇਰ ਦਾ ਲੰਗਰ ਜਾਲ ਪਾਣੀ ਵੀ ਚੱਲਣ ਡਿਆ ਵਾ ਤੇ ਉੱਥੇ ਵੀ ਸਿੰਘ ਆ ਕੇ ਸਾਡੇ ਨਾਲ ਪੂਰੀ ਹੈਲਪ ਕਰਾ ਰਹੇ ਆ ਤੇ ਰਾਣਾ ਇੰਦਰ ਪ੍ਰਤਾਪ ਵੱਲੋਂ ਮਸ਼ੀਨਾਂ ਭਈਆ ਕਰਾਈਆਂ ਗਈਆਂ 2023 ਵੀ ਸਾਡੀ ਬਹੁਤ ਹੈਲਪ ਕੀਤੀ ਗਈ ਸੀ ਤੇ ਸਰਕਾਰ ਵੱਲੋਂ ਸਾਡੇ ਵੱਲੋਂ ਅਜੇ ਤੱਕ ਜਿਹੜਾ ਵੀ ਕਿ ਬੋਰੀਆਂ ਦਾ ਪ੍ਰਬੰਧ ਕੀਤਾ ਗਿਆ ਵਾ ਹੋਰ ਨਹੀਂ ਕੁਝ ਵੀ ਅਸੀਂ ਪ੍ਰਸ਼ਾਸਨ ਨੂੰ ਕਹਿੰਨੇ ਆ ਕਿ ਜੇ ਸਾਨੂੰ ਐਸ ਟਾਈਮ ਐਸ ਟਾਈਮ ਡੁੱਬਣ ਡਿਆ ਆਂ ਸਾਡੇ ਬਹੁਤ ਬੁਰੇ ਹਾਲ ਆ ਆਗੇ ਸਾਡੀ ਜੇ ਹੈਲਪ ਕਰਨੀ ਆ ਸਾਨੂੰ ਕੈਂਪ ਜੇ ਕੋ ਰਿਲੀਜ਼ ਕਰਾਉਣਾ ਕੈਂਪਾਂ ਦੇ ਜਿੱਥੇ ਰੱਖਣਾ ਸਾਡੇ ਬੱਚਿਆਂ ਨੂੰ ਰੱਖਣਾ ਸਾਡੇ ਡੰਗਰਾਂ ਨੂੰ ਰੱਖਣਾ ਬਹੁਤ ਬੁਰਾ ਹਾਲ ਆ